ਕਪੂਰਥਲਾ ਮੋਹੱਲਾ ਕੇਸਰੀ ਬਾਗ ਦੇ ਸੇਵਾ ਮੁਕਤ ਪੁਲਿਸ ਹੌਲਦਾਰ ਸਤਪ੍ਰਕਾਸ਼ ਬਜ਼ੁਰਗ ਦੇ ਡਾਕਖਾਨੇ ਤੇ ਸਹਿਕਾਰੀ ਬੈਂਕ ਵਿੱਚ 1.5 ਕਰੋੜ ਰੁਪਏ ਦੀ ਐਫ.ਡੀ ਦੀ ਰਕਮ ਨੂੰ ਉਸਦੇ ਭਤੀਜੇ ਰਾਮ ਗੋਪਾਲ ਪੰਡਾਰੀ ਦੇ ਡਾਕਖਾਨੇ ਵਿੱਚ ਕੰਮ ਕਰਨ ਵਾਲੇ ਕਿਸ਼ੋਰ ਚੰਦਰਾ ਮਿਲਕੇ ਗੈਰ ਕਾਨੂੰਨੀ ਢੰਗ ਨਾਲ ਇਸ ਤਰੀਕੇ ਨਾਲ ਮੋੜਿਆ ਸੀ ਕਰੋੜਾ ਰੁਪਏ ਹਾਸਲ ਕੀਤੇ ਤੇ ਉਸ ਦੀ ਜਾਇਦਾਦ ਵੀ ਆਪਣੇ ਨਾਂ ਕਰ ਦਿੱਤੀ ਜਿਕਰਯੋਗ ਹੈ ਕਿ ਸੇਵਾਮੁਕਤ ਪੁਲਿਸ ਕਾਂਸਟੇਬਲ ਸਤਪ੍ਰਕਾਸ਼ ਦਾ ਆਪਣਾ ਕੋਈ ਬੱਚਾ ਨਹੀਂ ਸੀ ਕਈ ਸਾਲ ਪਹਿਲਾਂ ਸੇਵਾਮੁਕਤ ਪੁਲਿਸ ਕਾਂਸਟੇਬਲ ਸਤਪ੍ਰਕਾਸ਼ ਨੇ ਕਾਨੂੰਨੀ ਪ੍ਰਕਿਰਿਆ ਅਨੁਸਾਰ ਦੋ ਬੱਚੀਆਂ ਇੱਕ ਲੜਕੇ ਤੇ ਇੱਕ ਲੜਕੀ ਨੂੰ ਗੋਦ ਲਿਆ ਉਹਨਾਂ ਨੂੰ ਆਪਣਾ ਵਾਰਿਸ ਬਣਾਇਆ ਦੋ ਬੱਚਿਆਂ ਵਿੱਚੋਂ ਸੇਵਾਮੁਕਤ ਪੁਲਿਸ ਮੁਲਾਜ਼ਮ ਸਤਪ੍ਰਕਾਸ਼ ਨੇ ਲੜਕੀ ਦਾ ਵਿਆਹ ਕੀਤਾ ਤੇ ਮੁੰਡੇ ਦਾ ਵਿਆ ਨਹੀਂ ਹੋਇਆ ਸੀ ਉਹਨਾਂ ਨਾਲ ਕੌਣ ਰਹਿੰਦਾ ਸੀ ਪਿਛਲੇ ਕੁਝ ਮਹੀਨੇ ਪਹਿਲਾਂ ਬਜ਼ੁਰਗ ਸੇਵਾਮੁਕਤ ਪੁਲਿਸ ਕਾਂਸਟੇਬਲ ਸਤਪ੍ਰਕਾਸ਼ ਨੂੰ ਉਸਦਾ ਭਤੀਜਾ ਰਾਮ ਗੋਪਾਲ ਪੰਡਾਰੀ ਚੁੱਕ ਕੇ ਲੈ ਗਿਆ ਪੇਸ਼ੋਦ ਇੱਕ ਪ੍ਰਾਈਵੇਟ ਬੈਂਕ ਮੈਨੇਜਰ ਕੌਣ ਹੈ ਬਜ਼ੁਰਗ ਸੇਵਾਮੁਕਤ ਪੁਲਿਸ ਮੁਲਾਜ਼ਮ ਸਤਪ੍ਰਕਾਸ਼ ਨੇ ਗੈਰ ਕਾਨੂੰਨੀ ਤਰੀਕੇ ਨਾਲ ਸਹਿਕਾਰੀ ਬੈਂਕ ਵਿੱਚ ਜਮਾ ਕਰਵਾਏ ਕਰੋੜਾਂ ਰੁਪਏ ਦੀ ਐਫਡੀ ਅਤੇ ਜਾਇਦਾਦ ਹਾਸਲ ਕਰ ਲਈ ਉਨ੍ਹਾਂ ਦੇ ਨਾਂ ਤੇ ਕਰੋੜਾ ਰੁਪਏ ਦੀ ਜਾਇਦਾਦ ਅਤੇ ਐਫਡੀ ਮੁਹੱਲਾ ਕੇਸਰੀ ਬਾਗ ਸਮਾਜ ਸੇਵੀ ਅਵੀ ਰਾਜਪੂਤ ਨੇ ਪਿੜਤ ਪਰਿਵਾਰ ਦੇ ਹੱਕ ਵਿੱਚ ਖੜੇ ਹੋ ਕੇ ਮੀਡੀਆ ਰਾਈ ਐਸਐਸਪੀ ਜ਼ਿਲ੍ਹਾ ਕਪੂਰਥਲਾ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਦੋਸ਼ੀਆਂ ਖਿਲਾਫ ਵੰਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹਾਂਜੀ ਕੀ ਨਾਮ ਹੈ ਆਪਣਾ ਹਾਂਜੀ ਕਰਮਨ ਲਾਵਾ ਕੇਸਰੀ ਬਾਗ ਮਤਲਬ ਕੀ ਕੀ ਤੁਹਾਡੇ ਫਾਦਰ ਦਾ ਕੀ ਨਾਮ ਹੈ ਸਤਪ੍ਰਕਾਸ਼ ਹਾਂਜੀ ਤੇ ਕਿਵੇਂ ਲੋਤਾ ਦੇ ਨਾ ਠੱਗੀ ਕੀਤੀ ਗਈ ਤੇ ਕਿਸ ਤਰੀਕੇ ਨਾਲ ਠੱਗੀ ਕੀਤੀ ਗਈ ਸਰ ਇੱਕ ਗੀਤਾਰ ਵਾਲੀ ਉਹ ਸਾਡੀ ਜਿਹੜੀ ਹੈੀ ਆ ਤੇ ਉਹਨੇ ਕੀ ਕੀਤਾ ਵੀ ਇੱਕ ਲੱਖਾਂ ਲੱਖਾਂ ਬੰਦਾ ਲਾਇਆ ਸੀਗਾ ਯਾਨੀ ਉਹਨੇ ਕੀ ਲੱਖਾਂ ਲਾ ਕੇ ਉਸ ਤੋਂ ਬਾਅਦ ਉਹਨੇ ਹੀ ਜਨਮ ਕਰਾਇਆ ਤੇ ਰਿੰਦਾ ਹੀ ਰੱਖਾ ਹੁਣ ਉਹ ਆਪਣਾ ਮਕਾਨ ਇਸਟੰਬ ਬਣਾ ਲਿਆ ਵਾ ਤੇ ਉਹਦੇ ਵਿੱਚ ਰਾਮਕੋਲ ਭੰਡਾਰੀ ਵੀ ਹੈਗਾ ਵਾ ਇਹਨਾਂ ਨੇ ਐਸ்சி ਬੀਐਫਸੀ ਬੈਂਕ ਵਿੱਚ ਯਾਨੀ ਕਿ ਸਾਡੇ ਜਿਹੜੀ ਦਾਸ ਨੇ ਜਾਂ ਜੋ ਵੀ ਹੈਗਾ ਕਿ ਉਹਨੇ ਕਪਲਾ ਬੋਹ ਕੀਤਾ ਸਰ ਪੁੱਛਾਂ ਮੈਨੂੰ ਪਤਾ ਕੀ ਆ ਤੇ ਕਹਿਣ ਲੱਗ ਪਾ ਕਹਿੰਦੇ ਤੁਹਾਨੂੰ ਤੁਹਾਡੇ ਮਕਾਨ ਚੋਂ ਬਾਹਰ ਕੱਢਣਾ ਚਾਹੁੰਦੇ ਆ ਤੁਹਾਨੂੰ ਧਮਕੀਆਂ ਦੇ ਦਿੱਤੀਆਂ ਸਰ ਮੈਨੂੰ ਕਹਿ ਗਿਆ ਸੀ ਕਿ ਤੈਨੂੰ ਮੈਂ 16 ਜਨਵਰੀ ਨੂੰ ਮਕਾਨ ਚ ਕੱਢ ਦੇਣਾ ਮੈਂ ਕਿੱਥੇ ਜਾਵਾਂ ਸਰ ਚਲੋ ਕੋਈ ਨਹੀਂ ਕੋਈ ਨਹੀਂ ਹੌਸਲਾ ਕਰੋ ਕੋਈ ਨਹੀਂ ਜਾਣਾ ਕਿੱ데 ਨਹੀਂ ਇੱਥੇ ਰਹਿਣਾ ਵਾ ਤਾਂ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਇਹ ਤੋਂ ਕੋਈ ਇਨਸਾਫ ਲਈ ਮੰਗ ਕਰਦੇ ਹਾਂ ਕੀ ਹਾਂ ਹਾਂਜੀ ਕੋਣ ਨਾਮ ਬੋਲ ਕੇ ਕਰ ਰਹੇ ਸੀ? ਇਹ ਨਾਮ ਜਵਾਬ ਨੂੰ ਜਵਾਬ ਆ ਰਿਹਾ ਹੈ। ਸਰ ਨੂੰ ਜਵਾਬ ਦਲਵਾਇਆ ਜਾਵੇ। ਹਾਂਜੀ ਸਰ ਕੀ ਨਾਮ ਹੈ ਜੀ ਆਪਣਾ? ਮੇਰਾ ਨਾਮ ਬਲਵਿੰਦਰ ਸਿੰਘ ਜੀ। ਹਾਂਜੀ ਕਰਮੱਲਾ ਵਾ। ਕੇਸਰੀ ਬਾਪ। ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ? ਸਾਲ ਨੂੰ ਹੋ ਗਏ 83500 ਸਾਲ ਹੋ ਗਏ। ਤੇ ਜਿਹੜੇ ਸਤ ਪ੍ਰਕਾਸ਼ ਦੁਆਰਾ ਜਿਹੜਾ ਕਿ ਬੱਚਾ ਅਡੌਪਟ ਕੀਤਾ ਗਿਆ ਵਾ ਹੁਣ ਆਰਮ ਪ੍ਰਕਾਸ਼ ਭੰਡਾਰੀ ਵੱਲੋਂ ਉਹਦਾ ਹੱਕ ਵੀ ਖੋਇਆ ਜਾ ਰਿਹਾ ਵਾ। ਤਾਂ ਕਿੱਦਾ ਦੇਖਦੇ ਮੱਲੇ ਵੱਲੋਂ? ਅਸੀਂ ਤਾਂ ਦੇ ਇਹ ਚਾਹੁੰਦੇ ਹਾਂ ਜੀ ਇਸ ਬੱਚੇ ਨੂੰ ਇਨਸਾਫ ਦੁਆ ਜਾਵੇ। ਪ੍ਰਸ਼ਾਸਨ ਨੂੰ ਇਹਦਾ ਖਿਆਲ ਰੱਖਣਾ ਚਾਹੀਦਾ ਹੈਗਾ ਵਾ ਸਤਪਾਲ ਜਿਹੜਾ ਹੈਗਾ ਵਾ 2 ਢਾਈ ਮਹੀਨੇ ਤੋਂ ਉਹਦੀ ਭੈਣ ਲੈ ਗਈ ਸੀ ਉਹਨੂੰ ਤੋਂ ਉਹ 2 ਢਾਈ ਮਹੀਨਿਆਂ ਦੇ ਵਿੱਚ ਵਿੱਚ ਸਾਨੂੰ ਨਹੀਂ ਪਤਾ ਕਿ ਇਹਦੇ ਪੈਸੇ ਇਹਨਾਂ ਨੇ ਕਿੱਦਾਂ ਕਢਾਏ ਕਿੱਦਾਂ ਨਹੀਂ ਕਢਾਏ ਗਏ ਕਿਉਂਕਿ ਇਹ ਉਰਦੂ 'ਚ ਸੇਲ ਕਰਦਾ ਹੈਗਾ ਵਾ ਤੇ ਉਰਦੂ ਅੱਜਕੱਲ ਕਿਸੇ ਨੂੰ ਨਹੀਂ ਆਉਂਦਾ ਦਾ ਜਿਉ ਧੋਖੇ ਦੇ ਨਾਲ ਹੀ ਪੈਸੇ ਇਹਨਾਂ ਨੇ ਕਲਵਾਏ ਹੈਗੇ ਜਾਂ ਕੁਝ ਵੀ ਕਿਹਾ ਇਹਨਾਂ ਨੇ ਸਤਪਾਲ ਨੇ ਆਪ ਤੱਕ ਇਹ ਦੇ ਦੇ ਸਕਦਾ ਕਿਸੇ ਨੂੰ 10 ਰੁਪਏ ਨਹੀਂ ਦਿੰਦਾਗਾ ਹਾਂਜੀ ਤੇ ਹੁਣ ਇਹਦੀ ਹਾਲਤ ਇੱਥੇ ਜਦੋਂ ਇਹਦਾ ਇਦਾਂ ਦਾ ਮਰਨ ਆਲਾ ਹੋ ਗਿਆ ਤੇ ਉਹ ਇੱਥੇ ਛੱਡ ਗਿਆ ਇਹਦੀ ਛੱਡ ਗਿਆ ਸੰਜੀਵ ਜੋਗ ਇਹ ਨਹੀਂ ਸਾਨੂੰ ਪਤਾ ਵੀ ਕਦੋਂ ਛੱਡ ਗਿਆ ਕਦੋਂ ਨਹੀਂ ਫੇ ਇਹਦੀ ਬੇਟੀ ਜਿਹੜੀ ਸਰੋਜ ਹੈਗੀ ਆ ਉਹ ਆਈ ਆ ਹੁਣ 10-15 ਦਿਨ ਹੋ ਗਏ ਉਹ ਇਹਦੀ ਦੇਖਭਾਲ ਕਰਦੀ ਹੈਗੀ ਆ ਨਹੀਂ ਜੇ ਤਾਂ ਤੁਸੀਂ ਕਹਿ ਰਹੇ ਕਿ ਜੜ ਕੇ ਰਾਮ ਪ੍ਰਕਾਸ਼ ਭੰਡਾਰੀ ਹਾਂਜੀ ਕਿ ਰਾਮ ਕੋਪਾਲ ਰਾਮ ਕੋਪਾਲ ਭੰਡਾਰੀ ਹਾਂਜੀ ਤੇ ਲ ਵੀ ਇਹਨਾਂ ਨੂੰ ਕਹ ਲੋ ਕਿ ਜਾ ਕੇ ਕਿਤਨਾ ਕਿਤੇ ਝੂਠ ਬੋਲ ਕੇ ਪ੍ਰਾਪਰਟੀ ਇਹਨਾਂ ਦੇ ਇਹਨਾਂ ਦੇ ਬੱਚੇ ਦਾ ਹੱਕ ਖੋਇਆ ਵਾ ਹਾਂਜੀ ਹਾਂਜੀ ਤਾਂ ਹੁਣ ਇਦਾਰੇ ਬੰਦੇ ਦੇ ਉੱਤੇ ਕੀ ਕਾਰਵਾਈ ਕੀ ਹੋਣੀ ਚਾਹੀਦੀ ਹੈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਉਸ ਤੋਂ ਅਸੀਂ ਰਸਾਫ ਬਗਦੇ ਹੈਗੇ ਇਸ ਬੱਚੇ ਨੂੰ ਇਸ ਜਾਇਦਾਦ ਦਾ ਜਿਹੜਾ ਹਿੱਸਾ ਮਿਲਣਾ ਚਾਹੀਦਾ ਕੀ ਆਨਵਰ ਟਾਈਮ ਤੇ ਮਹੱਲੇ ਵੱਲੋਂ ਵੀ ਮਹੱਲੇ ਵਾਸੀਓ ਵੱਲੋਂ ਵੀ ਇਹ ਇਜਰੇ ਖਿਲਾਫ ਕੋਈ ਲਿਖਤੀ ਕੰਪਲੀਟ ਦਿੱਤੀ ਜਾਊਗੀ ਐਸਐਸਪੀ ਸਾਹਿਬ ਨੂੰ ਦਿੱਤੀ ਜਾਊਗੀ ਜਰੂਰ ਦਿੱਤੀ ਜਾਊਗੀ ਜੇ ਇਹਨਾਂ ਨੂੰ ਸਾਫ ਨਾਮ ਮਿਲਿਆ ਤੇ ਸਾਰੇ ਮਹੱਲਾ ਇਕੱਠਾ ਹੋ ਕੇ ਇਨਸਾਫ ਮੰਗੂਗਾ ਤੇ ਰਿਪੋਰਟ ਦੇਾਂਗੇ ਅਸੀਂ ਜੀ ਅਭੀ ਜੀ ਕੀ ਮਾਮਲਾ ਸੀ ਜਿਹੜਾ ਕਿ ਅੱਜ ਤੁਸੀਂ ਮੱਲਾ ਕੇ ਕੇਸਰੀ ਬਾਗ ਦੇ ਵਿੱਚ ਆਏ ਆ ਤਾਂ ਕਿ ਮਾਮਲਾ ਕੀ ਸੀ ਪਰਿਵਾਰ ਦਾ ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ ਕਬੂਤਲਾ ਤੁਸੀਂ ਸਾਰੇ ਜਾਣਦੇ ਹੋ ਮੈਂ ਹਮੇਸ਼ਾ ਆਪਣੇ ਹਲਕੇ ਦੇ ਆਮ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਵਿੱਚ ਕੋਸ਼ਿਸ਼ ਕੀਤੀ ਆ ਅੱਜ ਮੇਰੇ ਕੋਲ ਜਦੋਂ ਅਪਰੋਚ ਕੀਤੀ ਗਈ ਸੰਜੀਵ ਜੀ ਵੱਲੋਂ ਇਹਨਾਂ ਜਿਹੜੇ ਸਿਸਟਰ ਬੜੇ ਮੁੰਡੇ ਚਾਚੀ ਲੈ ਚਲ ਚਲ ਬੋਲ ਜੀ ਨਹੀਂ ਸਤਰਾ ਸਤਰਾ ਸਰੋਜ ਜੀ ਇਹਨਾਂ ਸਾਰਿਆਂ ਮਤਲਬ ਜਦੋਂ ਮੱਜ਼ਾ ਵਾਸੀਆਂ ਵੱਲੋਂ ਮੈਨੂੰ ਅਪਰੋਚ ਕੀਤੀ ਗਈ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਜੋ ਜੋ ਇਹਨਾਂ ਦਾ ਗਲਤ ਫਤੀਰਾ ਜਿਹੜਾ ਹੋਇਆ ਵਾ ਇਹ ਲੜਕਾ ਵਾ ਸੰਜੀਵ ਜਿਹਨੂੰ ਅਡੌਪਟ ਕੀਤਾ ਇਹ ਸੱਤ ਬਾਲ ਆਈ ਪੁਰਾਣੇ ਸੱਤ ਬਾਲ ਜੋਗੀ ਮੋਹੱਲਾ ਕੇਸਰੀ ਬਾਗ ਰਹਿਣ ਵਾਲੇ ਆ ਜਿਹੜੇ ਕਿ ਪੰਜਾਬ ਪੁਲਿਸ ਤੋਂ ਰਿਟਾਇਰਡ ਕੀ ਸੀਗੇ ਜੀ ਹਵਲਦਾਰ ਹਵਲਦਾਰ ਸੀਗੇ ਪੈਮਾਨਾ ਦਿੰਦੇ ਸੀ ਜੋ ਕਿ ਉਹ ਰਿਟਾਇਰਡ ਆ ਇਹ ਨੂੰ ਤੇਨਾਈ ਸਿਸਟਰ ਨੂੰ ਅਡੌਪਟ ਕੀਤਾ ਗਿਆ ਹੈ तकरीबन ਜਦੋਂ 5 ਸਾਲ ਦੇ ਹੀ ਹੈ ਇਹਨਾਂ ਕੋ ਅਡੌਪਸ਼ਨ ਦੇ ਸਰਟੀਫੀਕੇਟ ਵੀ ਹੈਗੇ ਆ ਜਿਹੜੇ ਕਿ ਸਾਡੇ ਕੋਲ ਮੌਜੂਦ ਵੀ ਆ ਤੇ ਸੰਜੀਵ ਕੁਮਾਰ ਜਿਹੜਾ ਅਡੌਪਸ਼ਨ ਸਰਟੀਫੀਕੇਟ ਸਾਡੇ ਕੋਲ ਮਨਜ਼ੂਰ ਆ ਤੇ ਇਹ ਜਿਹੜਾ ਵਾ ਸੰਜੀਵ ਨੂੰ ਜਦੋਂ ਇਹ ਵਿਚਾਰਾ ਬੜੇ ਲੰਬੇ ਸਮੇਂ ਤੋਂ ਚਲੋ ਕੋਈ ਨਹੀਂ ਕੋਈ ਰੋਣਾ ਨਹੀਂ ਰੋਣਾ ਨਹੀਂ ਸੰਜੀਵ ਜੀ ਦੇਖੋ ਕਿੰਨਾ ਵਿਚਾਰਾ ਉਦਾਸ ਆ ਪਹਿਲੋ ਤੇ ਇਹ ਜਿਹੜਾ ਜਿਨ੍ਹਾਂ ਦੇ ਜਿਹੜੇ ਫਾਦਰ ਆ ਸਤਪਾਲ ਜੀ ਜਿਨ੍ਹਾਂ ਨੇ ਇਹਨੂੰ ਅਡੌਪਟ ਕੀਤਾ ਪਹਿਲੋ ਤੇ ਵਿਚਾਰਾ ਛੋਟੀ ਉਮਰ ਤੋਂ ਹੀ ਕੰਮ ਕਰਦਾ ਰਿਹਾ ਦੁਕਾਨਾਂ ਤੇ ਮਿਹਨਤ ਕਰਦਾ ਰਿਹਾ ਜਿਹੜੀ ਦੀ ਤਨਖਾਹ ਹੀ ਵਿਚਾਰੇ ਦੀ ਜੋ ਕਿ ਜ ਆਮ ਬੱਚਾ ਹੋਵੇ ਉਹ ਆਪਣੇ ਘਰਾਂ ਦੇ ਵਿੱਚ ਰੱਖਦਾ ਵਾ ਇਹ ਤਨਖਾਹ ਵੀ ਜਿਹੜੀ ਆ ਉਹ ਸਤਪਾਲ ਜਿਹੜੇ ਨੇ ਇਹਨਾਂ ਪਿਤਾ ਜੀ ਜਿਨ੍ਹਾਂ ਨੇ ਅਡੌਪਟ ਕੀਤਾ ਉਹ ਲੈ ਕੇ ਆਂਦੇ ਰੇ ਇਹਨੇ ਬਚਾਉਣੇ ਨੇ ਕਦੀ ਆਪਣੇ ਬਾਰੇ ਸੋਚਿਆ ਨਹੀਂ ਤੁਸੀਂ ਆ ਦੇਖੋ ਮੱਲਾ ਸਾਰਾ ਕਿੰਨੀ ਤਦਾਦ ਦੇ ਵਿੱਚ ਖੜਾ ਵਾ ਠੀਕ ਆ ਜੀ ਆ ਸਰੋਜ ਰਾਣੀ ਜੀ ਵੀ ਖੜੇ ਨੇ ਤੇ ਇਹਨਾਂ ਦਾ ਪਰਿਵਾਰ ਵੀ ਖੜਾ ਵਾ ਉਹ ਸਾਰੇ ਕਹਿੰਦੇ ਕਿ ਜਿਹੜਾ ਸੰਜੀਵ ਵਿਚਾਰਾ ਵਾ ਇਹਨਾਂ ਧੱਕਾ ਹੋਇਆ ਪਹਿਲੇ ਦਿਨੂ ਛੋਟੇ ਹੁੰਦਿਆ ਤੋਂ ਇਦਾਂ ਰੱਖਿਆ ਗਿਆ ਨਾ ਇਹਨੂੰ ਜੈਨੂੰ ਬਚਪਨਾ ਇਹਦਾ ਚਾਹਦਾ ਇੰਨੇ ਕੰਮ ਕਾਜ ਚ ਕਰਦਾ ਸੇਵਾ ਕਰਵਾ ਲਈ ਏ ਕੋ ਸਾਰੀ ਸੁਪਰੀਮ ਕੋਰਟ ਦੀ ਰੂਲਿੰਗ ਵੀ ਆ ਕਿ ਜੇ ਕਿਸੇ ਨੂੰ ਅਡੌਪਟ ਕਰਦੇ ਬੱਚੇ ਨੂੰ ਸਾਰੇ ਡਾਕੂਮੈਂਟ ਦੇ ਨਾਲ ਤੇ ਤੁਸੀਂ ਉਹਦੇ ਨਾਲ ਖਿਲਵਾੜ ਨਹੀਂ ਕਰ ਸਕਦੇ ਸੋ ਸਤਪਾਲ ਜੀ ਨੇ ਕਈ ਕਈ ਜਗ੍ਹਾ ਤੇ ਜੈਨੂੰ ਕਿਰਾਏ ਦਾ ਸ਼ੋਅ ਕਰ ਦਿੱਤਾ ਇੰਨਾ ਹੀ ਜਿਹੜੀਆਂ ਫਰਜ਼ਾਂ ਵਾਂ ਫਰਜ਼ਾਂ ਵਿੱਚ ਵੀ ਇਹ ਬੇਟਾ ਬੋਲਦਾ ਉਹਨਾਂ ਦਾ ਵਿੱਚ ਤੇ ਦੇਖੋ ਹੁਣ ਤੇ ਹੀ ਪੰਜਾਬ ਪੁਲਿਸ ਦੇ ਐਸਐਸਪੀ ਸਾਹਿਬ ਕੋਈ ਮੰਗ ਕਰਾਂਗੇ ਜਲਦੀ ਹੀ ਉਹਨਾਂ ਮਿਲਾਂਗੇ ਵੀ ਮੋਹੱਲਾ ਵਾਸੀ ਸਾਰੇ ਨਾਲ ਨੇ ਸਾਡੀ ਵੱਡੀ ਭੈਣ ਇਹ ਵੀ ਜੜਾਂਗੇ ਪੂਰਾ ਉਹਨਾਂ ਦੀ ਮਿਹਨਤ ਕੀਤੀ ਨਾਲੀ ਬੀੜਾ ਚੱਕਿਆ ਉਹ ਵੀ ਨਾਲ ਨੇ ਮੋਹੱਲਾ ਨਿਵਾਸੀ ਦਰਜਾ ਬਦਜਾ ਵੱਡੇ ਸੀਨੀਅਰ ਲੋਕ ਵੀ ਨਾਲ ਨੇ ਸੋ ਅਸੀਂ ਪੰਜਾਬ ਪੁਲਿਸ ਨੂੰ ਵੀ ਸ਼ਿਕਾਇਤ ਕਰਾਂਗੇ ਕਿ ਜਿਹੜਾ ਅਡਾਪਸ਼ਨ ਦਾ ਮਿਸਯੂਜ਼ ਕੀਤਾ ਗਿਆ ਸੰਜੀਵ ਨੂੰ ਉਹਦਾ ਬੰਦਾ ਹੱਕ ਨਹੀਂ ਦਿੱਤਾ ਗਿਆ ਤੇ ਹੁਣ ਜਿਹੜੇ ਗਲਤ ਬੰਦੇ ਆ ਉਹ ਤਕਰੀਬਨ ਕਹਿੰਦੇ ਇਹਨਾਂ ਵੱਲੋਂ ਦੱਸਿਆ ਗਿਆ ਸੰਜੀਵ ਜੀ ਨੂੰ ਕਰੋੜ ਡੇਢ ਕਰੋੜ ਰੁਪਈਆ ਸੀ ਕੋਆਪਰੇਟਿਵ ਬੈਂਕ ਤੇ ਡਾਕਖਾਨੇ ਦਾ ਜਿਹੜਾ ਐਫ.ਡੀ. ਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਕੋਈ ਬੰਦਾ ਵਾ ਕਿਸ਼ੋਰ ਚੰਦ ਕਿਸ਼ੋਰ ਚੰਦ ਸੀਗਾ ਜੀ ਜਿਹੜਾ ਡਾਕਖਾਨੇ ਦਾ ਸੀਗਾ ਡਾਕਖਾਨੇ ਦਾ ਏਜੰਸੀ ਕਿਸ਼ੋਰ ਕੁਮਾਰ ਤੇ ਇਹਨਾਂ ਦਾ ਜਿਹੜਾ ਰਾਮ ਗੋਪਾਲ ਪੰਡਾਏ ਦਾ ਕੀ ਲੱਗਦਾ ਜੀ ਪੂਆ ਦਾ ਮੁੰਡਾ ਤੇ ਪੂਆ ਦਾ ਮੁੰਡਾ ਸੀ ਕਹਿੰਦੇ ਉਹਨੇ ਜਿਹੜਾ ਵਾ ਸਾਰੇ ਡਾਕੂਮੈਂਟ ਕਰਵਾ ਕੇ ਸਾਈਨ ਤੇ ਇਹਨਾਂ ਦੀ ਜਿਹੜੀ ਹੱਕ ਵਾ ਉਹ ਖੋਲਿਆ ਇਹ ਜਿਹੜੀ ਸਾਡੀ ਭੈਣ ਵਾ ਇਹ ਜਿਹੜੀ ਆ ਦੋ ਐਫ ਡੀ ਅਸੀਂ ਕੋਆਪਰੇਟਿਵ ਬੈਂਕ ਚ ਸਰੋਜ ਜਾਈ ਉਹ ਚ ਨੋਮੀਨੇਸ਼ਨ ਸੀ ਤੇ 34 ਲੱਖ ਅੱਗੇ ਆਓ ਜੀ ਕਿੰਨੇ ਦਾ ਲੱਖੋ ਕਰਵਾਇਆ ਸੀ ਨੋਮੀਨੇਸ਼ਨ ਖਤਮ ਬਬਲੂ ਨੇ ਸਾਹਮਣੇ ਦੱਸੋ ਜੀ ਨਾਮ ਕੀ ਨਾਮ ਹੈ ਰਾਮਕਮਤ ਘੰਟਾਰੀ ਨਾਮ ਲੱਖਾਂ ਰਾਮਕਮਰ ਭੰਡਾਰੀ ਤੇ ਲੱਖੇ ਨੇ ਕਹਿੰਦੇ ਨਾ ਨੋਮੀਨੇਸ਼ਨ ਵਾਲੀ ਐਫ ਡੀਆਂ ਵਿੱਚ ਉਹ ਕੋਆਪਰੇਟਿਵ ਬੈਂਚ ਉਹ ਖਤਮ ਕਰਾਤੀ ਇਹ ਸਾਜ਼ਿਸ਼ ਵਾ ਇਹ ਕਹਿੰਦੇ ਰਾਮਕਮਰ ਭੰਡਾਰੀ ਨਾ ਦੱਸਿਆ ਉਹੀ ਬੰਦਾ ਵਾ ਜਿਹੜਾ ਪਿਛਲੇ ਦਿਨੀ ਇੱਕ ਬੜਾ ਤਕੜਾ ਫਰੋਡ ਹੋਇਆਗਾ ਇੱਕ ਮਾਤਾ ਦੇ ਨਾਲ ਕਰੋੜ ਡੇਢ ਕਰੋੜ ਰੁਪਏ ਦਾ ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਕੋਈ ਕਪਿਲ ਸੀਗਾ ਕੋਈ ਗਲੋਵਰ ਉਹ ਨਾਮ ਦਾ ਸੀਗਾ ਉਹਦੇ ਨਾਲ ਇੱਕ ਬੈਂਕ ਵਾਲਾ ਸੀ ਮੈਨੇਜਰ ਉਹੀ ਰਾਮਕਮਰ ਭੰਡਾਰੀ ਆ ਇਹਨਾਂ ਦੇ ਕਹਿ ਮਜ਼ਾਕ ਜਿੰਨੇ ਉਦੋਂ ਕਪਲਾ ਕੀਤਾ ਹੀ ਤੇ ਅੱਜ ਇਹਨਾਂ ਦਾ ਵੀ ਗਰੀਬ ਬਣਾ ਜਿਹੜਾ ਧੱਕਾ ਕਹਿੰਦੇ ਉਹੀ ਬੰਦਾ ਕਰਿਆ ਵਾ ਜੇ ਗੱਲ ਕਰੀਏ ਜਿਹੜਾ ਕਿ ਇਦਾਂ ਦੇ ਜਿਹੜੇ ਬੰਦੇ ਪਹਿਲਾਂ ਵੀ ਉਹ ਬੰਦੇ ਰਾਮਕਪਾਲ ਦੇ ਜਿਹੜੀ ਗੱਲ ਆਉਂਦੀ ਹੈ ਕਿ ਪਹਿਲਾਂ ਵੀ ਠੱਗੀ ਥੋੜੀ ਕੀਤੀ ਆ ਤਾਂ ਹੁਣ ਵੀ ਇੱਕ ਤਰ੍ਹਾਂ ਆਪਣੇ ਪ੍ਰਵਾਦ ਦੇ ਨਾਲ ਵੀ ਠੱਗੀ ਥੋੜੀ ਕਰਕੇ ਕਿਸੇ ਦਾ ਹੱਕ ਖੋਹ ਲਿਆ ਵਾ ਤੇ ਇਦਾਂ ਦੇ ਬੰਦੇ ਦੇ ਉੱਤੇ ਕੀ ਕਾਰਵਾਈ ਕੀ ਹੋਣੀ ਚਾਹੀਦੀ ਕਾਰਵਾਈ ਦੇਖੋ ਜੀ ਮੇਰੇ ਨਾਲ ਪੁਲਿਸ ਵੀ ਸੁੱਤੀ ਪਈ ਆ ਹੁਣ ਜਦੋਂ ਅਸੀਂ ਅੱਜ ਆ ਐਕਟੀਵਿਟੀ ਕੀਤੀ ਇਹਨੇ ਆਵਾਜ਼ ਚੱਕੀ ਆ ਹੁਣ ਉਹਨਾਂ ਨਾਲੋਂ ਮੱਚੀ ਹੋਈ ਨਾ ਭਾਜਣਾ ਬੈਣੀ ਆ ਉਲਟਾ ਇਹਨਾਂ ਵਿਚਾਰਿਆਂ ਨੂੰ ਗਰੀਬ ਪਰਿਵਾਰ ਨੂੰ ਇਹ ਸੰਜੀਵ ਵਿਚਾਰਾ ਨਾ ਕਿਸੇ ਨੂੰ ਕੋਈ ਗਲਤ ਕਵੇ ਇਹ ਪਰਿਵਾਰ ਵਿਚਾਰਾ ਇਦਾਂ ਦਾ ਵਾ ਸ਼ਾਂਤ ਰਹਿਵਾਲਾ ਮੁੰਡਾ ਘਰਾਂ ਜਾ ਕੇ ਫੜੀਆਂ ਦੇ ਕੱਪੜੇ ਵੇਚਦਾ ਹੁਣ ਉਹਨਾਂ ਨੇ ਕੀ ਕਹਿੰਦਾ ਅਪਰੀ ਤੁ ਕਿਹਾ ਦੋ ਨੰਬਰ ਤੇ ਪੈਸੇ ਕਮਾਏ ਆ ਜਿਹੜੇ ਅਫਸਰ ਕੁਝ ਖਰੀਦ ਲੈਣੇ ਆ ਜਿਹੜਾ ਬੰਦਾ ਬਾਰ-ਬਾਰ ਕਦੀ ਕਿਤੇ ਕਰੋੜ ਰੁਪਏ ਦੀ ਠੱਗੀ ਮਾਰਿਆ ਹੁਣ ਇਹਨਾਂ ਰਿਸ਼ਤੇਦਾਰ ਹੋਣ ਦੇ ਨਾਤੇ ਵੀ ਕਰੋੜ ਡੇਢ ਕਰੋੜ ਦੀਆਂ ਐਫਡੀਆ ਕਿਤੇ ਉੱਚੇ ਵੀ ਠੱਗੀ ਮਾਰ ਲਈ ਤੇ ਅਫਸਰਾਂ ਦੀਆਂ ਮਤਲਬ ਕਿਸੇ ਨਾ ਕਿਸੇ ਕਿਤੇ ਸ਼ਹਿਵਾਂ ਜਿਹੜਾ ਉਹ ਬੰਦੇ ਨੇ ਹੌਸਲੇ ਬਰੰਦ ਹੋਏ ਪਿਆ ਠੱਗੀਆਂ ਠੱਗੀਆਂ ਮਾਰੀ ਜਾਂਦਾ ਜਿਹੜਾ ਗਰੀਬ ਪਰਿਵਾਰਾਂ ਉਹਦੇ ਰੋਟੀ ਨਹੀਂ ਮਿਲਣੀ ਤੇ ਜਿਹੜੇ ਇਦਾਂ ਦੇ ਲੋਕ ਆ ਮੈਨੇਜਰ ਲੈਵਲ ਦੇ ਤੇ ਇਹ ਜਿਹੜੇ ਆ ਠੱਗੀਆਂ ਮਾਰ ਮਾਰ ਕੇ ਇਹਨਾਂ ਦੋ ਨੰਬਰ ਦਾ ਪੈਕ ਮਾਰ ਰਿਆ ਕਿਹੜੀ ਬੈਂਕ 'ਚ ਉਹ ਕੰਮ ਕਰਦਾ ਆ ਰਾਮ ਕੋ ਪਹਿਲਾਂ ਐਚਟੀਸੀਆ ਬੈਂ ਸੀ ਬੈਂਕ ਚ ਇਹ ਕੰਦਰ ਜੀ ਹੁਣ ਵੀ ਜਲੰਧਰ ਚ ਕਿਹਦੇ ਬੈਂਕ ਦੇ ਮੈਨੇਜਰ ਆ ਰਾਮ ਗੋਪਾਲ ਪਟੜਾਰੀ ਆ ਜੀ ਸੋ ਇਹਨਾਂ ਨੂੰ ਇਨਸਾਫ ਮਿਲਦਾ ਜੇ ਨਾਮ ਲਿਆ ਆਰਮਲੇ ਦਿਨਾਂ ਦੇ ਵਿੱਚ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਠਾਂਗੇ ਕਿਉਂਕਿ ਇਲੈਕਸ਼ਨਾਂ ਦਾ ਸਮਾਂ ਆ ਫਿਰ ਅਸੀਂ ਇਹ ਨਹੀਂ ਦੇਖਣਾ ਫਿਰ ਤੇ ਇਹ ਛੋਟੇ ਵੀਨ ਨੂੰ ਇਨਸਾਫ ਦਵਾਣਾ ਜਿੱਦਾਂ ਸਾਰੇ ਮਹੱਲੇ ਵਾਲੇ ਮੈਨੂੰ ਕਹਿਣਗੇ ਮੈਂ ਤੇ ਨਹੀਂ ਵਾਇਸ بلند ਕਰੂੰਗਾ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਧਨ ਖੋਸਲਾ ਦੀ ਰਿਪੋਰਟ